ਇਹ ਤਾਂ ਗਲਤ ਗੱਲ ਹੈ, ਮੈਨੂੰ ਗਿਫਟ ਨਹੀਂ ਦਿਆ।
ਦਵਾਂਗੇ, ਠੰਡ ਰੱਖ ਤੂੰ।
आजकल तो पति को हस्बैंड नहीं, पति नहीं, स्वामी नहीं, बेबू।
ਲੋਕਾਂ ਲਈ ਹੁੰਦੀ ਹੋਣੀ ਹੈ ਰਿਸ਼ਤੇਦਾਰ, ਮੇਰੀ ਭੂਆ ਤਾਂ ਮੇਰੀ ਜਾਨ ਹੈ।
ਖਿੱਚ ਰਹੇ ਫੋਟੋ। ਓਏ ਕਰ ਲਿਆ।
क्या क्या बोला तूने? नहीं, पहले क्या बोला? चल।
ਉਹਨੇ ਸਾਰੇ ਗੇਟ ਤੇ ਸਿੱਕੇ ਦੇ ਦੇ।
ਆਪਣਾ ਆਪਣਾ ਗਿਫਟ ਸਾਂਭ ਲਓ, ਫਿਰ ਨਾ ਲੜਿਓ। ਅਮਲਾਪ ਕੀ ਕਰਦਾ ਉੱਧਰ ਵੜ ਕੇ?
ਗਿਫਟ ਮੇਰਾ ਚੀਰ ਪਾ
ਕਰਦੇ ਨੇ।
ਮੈਂ ਤਾਂ ਭੁੱਲ ਹੀ ਜਾਣਾ ਸੀ ਵੀ ਆ ਵੀ ਦੇਣਾ।
ਦਾਦਾ ਜੀ, ਇੱਕ ਮੈਜਿਕ ਦਿਖਾਉਂਗਾ ਤੁਹਾਨੂੰ। ਮੈਂ ਵੀ ਦਿਖਾਉਂਗਾ।
ਪਸੰਦ ਤਾਂ ਹੈਗਾ ਪੁੱਤਰ ਤੈਨੂੰ?
ਹਾਂ ਹਾਂ, ਮੈਨੂੰ ਤਾਂ ਬੜਾ ਪਸੰਦ ਆਇਆ। ਮੈਂ ਤਾਂ ਮੈਨੂੰ ਨੀਲਾ ਲਿਆ ਕੇ ਦਿੰਦੇ।
ਮੈਂ ਨੀਲਾ ਹੀ ਕਿਹਾ ਸੀ ਸੋਹਣੇ, ਮੈਂ ਅਗਲੀ ਵਾਰ ਤੋਂ ਦੇਖ ਕੇ ਲਿਆਉਂਗੀ। ਮੈਨੂੰ ਅੱਜ ਦੋ ਪੈਕ ਕਰ ਦੇ ਫਟਾਫਟ, ਮੈਂ ਕਿਹਾ ਵੀ ਨੀਲੇ ਕਰ ਦਿਓ ਪਰ।
ਆਈ ਦਾ ਪੰਗਾ ਇਹਨਾਂ ਦਾ।
ਹਜੇ ਤਾਂ ਮੈਂ ਇੱਕੋ ਵਾਰ ਚੀਜ਼ਾਂ ਲੈਣੀਆਂ ਤਾਂ ਨਹੀਂ ਰੱਖਣੀਆਂ same to same.
Hello guys, welcome back to my new vlog. ਹੋਰ ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਮੈਨੂੰ ਪਤਾ ਹੈ ਕਿ ਤੁਸੀਂ ਸੋਚਦੇ ਹੋਵੋਗੇ ਕਿ ਸਾਲ ਬਾਅਦ ਹੁਣ ਆ ਗਈ ਏ, ਪਤਾ ਨਹੀਂ ਕਿੱਥੋਂ ਉੱਠ ਕੇ। ਤੇ ਪੂਰਾ ਪਿਛਲਾ ਸਾਲ ਮੈਂ ਬਿਲਕੁਲ ਵੀ ਵਲੌਗ ਨਹੀਂ ਪਾਏ ਤੇ ਮੇਰੇ ਭੈਣ ਭਰਾ ਜਿਹੜੇ ਨੇ ਵਿਚਾਰੇ ਵੇਟ ਕਰਦੇ ਰਹੇ, ਕਰਕੇ ਕਰ ਕਰਕੇ ਵੇਟ ਵਿਚਾਰੇ ਅੱਕ ਕੇ ਉਹਨਾਂ ਨੇ ਵੇਖਣੀ ਛੱਡ ਤੇ ਨੇ। ਬੜੀ ਵਾਰੀ ਉਹਨਾਂ ਨੇ ਮੈਨੂੰ ਕਿਹਾ ਕਿ ਥੋੜ੍ਹੇ ਬਹੁਤੇ ਤੁਸੀਂ ਪਾਉਂਦੇ ਰਹੋ ਵਲੌਗ, ਜੇ ਜ਼ਿਆਦਾ ਨਹੀਂ ਪਾ ਸਕਦੇ। ਤੇ ਮੇਰੇ ਭੈਣ ਭਰਾ ਜਿਹੜੇ ਮੇਰੇ ਟੱਚ 'ਚ ਨੇ, ਉਹਨਾਂ ਨੂੰ ਪਤਾ ਹੈ ਕਿ ਮੈਂ ਪਿਛਲੇ ਇੱਕ ਸਾਲ ਕਾਫੀ ਜ਼ਿਆਦਾ ਬਿਜ਼ੀ ਰਹੀ ਹਾਂ, ਮੇਰਾ ਸਕੈਡਿਊਲ, ਤੇ ਅੱਗੇ ਤੋਂ ਹੁਣ ਮੇਰਾ ਹੋਰ ਵੀ ਜ਼ਿਆਦਾ ਬਿਜ਼ੀ ਬਿਜ਼ੀ ਹੋਣ ਵਾਲਾ ਹੈ ਪੂਰਾ ਸਕੈਡਿਊਲ। ਤੇ ਪਰ ਮੈਂ ਟਰਾਈ ਜ਼ਰੂਰ ਕਰਾਂਗੀ ਕਿ ਥੋੜ੍ਹਾ ਬਹੁਤਾ ਤੁਹਾਡੇ ਨਾਲ ਮੈਂ ਆਪਣੀਆਂ ਮੈਮਰੀਜ਼ ਸ਼ੇਅਰ ਕਰਦੀ ਰਵਾਂ। ਸੋ ਆਪਾਂ ਸਟਾਰਟਿੰਗ ਕਰਦੇ ਹਾਂ ਰੱਖੜੀ ਵਾਲੇ ਵਲੌਗ ਤੋਂ। ਤੁਸੀਂ ਮੈਨੂੰ ਪਤਾ ਕਿ ਤੁਸੀਂ ਸੋਚਦੇ ਹੋਵੋਗੇ ਕਿ ਰੱਖੜੀ ਲੰਘੀ ਨੂੰ ਤਾਂ ਮਹੀਨਾ ਹੋ ਗਿਆ ਤੇ ਹੁਣੇ ਵਲੌਗ ਪਾਉਂਦੀ ਪਈ ਹੈ, ਪਰ ਜਿਹੜੀਆਂ ਮੈਮਰੀਜ਼ ਨੇ ਉਹ ਕਦੇ ਵੀ ਪੁਰਾਣੀਆਂ ਨਹੀਂ ਹੁੰਦੀਆਂ। ਖਾਸ ਕਰ ਮੇਰੇ ਲਈ ਤਾਂ ਮੈਮਰੀਜ਼ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੈ, ਸਾਰਿਆਂ ਲਈ ਹੁੰਦੀ ਓਬਵੀਅਸਲੀ। ਤੇ ਹੁਣ ਆਪਾਂ ਕਿਉਂ ਨਾ ਇਹ ਵਾਲੀਆਂ ਮੈਮਰੀਜ਼ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣ। ਤੇ ਘਬਰਾਓ ਨਾ ਜੇ ਮੈਂ ਪੂਰਾ ਸਾਲ ਵਲੌਗ ਨਹੀਂ ਪਾਇਆ, ਤੇ ਇਹਦਾ ਮਤਲਬ ਇਹ ਨਹੀਂ ਮੈਂ ਕੁਝ ਕੈਪਚਰ ਨਹੀਂ ਕੀਤਾ। ਮੈਂ ਤੁਹਾਡੇ ਨਾਲ ਪੂਰੇ ਸਾਲ ਦੀਆਂ ਪਿਛਲੇ ਦੀਆਂ ਵੀ ਸ਼ੇਅਰ ਕਰਾਂਗੀ ਮੈਮਰੀਜ਼। ਇਸ ਵਾਰੀ ਸਾਡਾ ਮੂਡ ਥੋੜ੍ਹਾ ਜਿਹਾ ਅਪਸੈਟ ਹੋ ਗਿਆ ਕਿਉਂਕਿ ਵਰਿੰਦਰ ਭਾਜੀ ਨੂੰ ਇੱਥੇ ਆ ਕੇ ਬਹੁਤ ਜ਼ਿਆਦਾ ਫੀਵਰ ਹੋ ਗਿਆ, ਬਹੁਤ ਤੇਜ਼ ਸੀ। ਤੇ ਜਦੋਂ ਟੈਸਟ ਵਗੈਰਾ ਕਰਾਏ ਤੇ ਉਹ 'ਚ ਟਾਈਫਾਇਡ ਆਇਆ ਤੇ ਡਾਕਟਰ ਨੇ ਉੱਥੇ ਹੀ ਐਡਮਿਟ ਕਰਕੇ ਗਲੂਕੋਜ਼ ਵਗੈਰਾ ਲਾ ਦਿੱਤੇ ਨੇ। ਤੇ ਅਮਨ ਉਹਨਾਂ ਨੂੰ ਛੱਡ ਕੇ ਆਏ ਸੀ, ਹੁਣ ਭਾਜੀ ਐਡਮਿਟ ਨੇ ਤੇ ਇਸ ਕਰਕੇ ਅਮਨ ਨੂੰ ਹੁਣ ਕਾਹਲੀ ਸੀ ਕਿ ਮੈਂ ਜਲਦੀ ਜਲਦੀ ਰੱਖੜੀ ਬਣਵਾ ਕੇ ਜਾਵਾਂ ਤੇ ਭਾਜੀ ਵੇਟ ਕਰਦੇ ਪਏ ਨੇ ਤੇ ਉਹਨਾਂ ਨੂੰ ਫਿਰ ਲੈ ਕੇ ਆਉਣਾ ਸੀ। ਸੋ ਓਵਰਆਲ ਵਧੀਆ ਸੀ, ਬਸ ਉਹਨਾਂ ਕਰਕੇ ਥੋੜ੍ਹਾ ਜਿਹਾ ਮੂਡ ਆਫ ਸੀ।
ਮੈਨੂੰ
ਐਂਜਲ।
ਇਹ ਤਾਂ ਗਲਤ ਗੱਲ ਹੈ, ਮੈਨੂੰ ਗਿਫਟ ਨਹੀਂ ਕਿਹਾ।
ਦਵਾਂਗੇ, ਠੰਡ ਰੱਖ ਤੂੰ। ਇੱਥੇ ਉਦੇ ਕਹਿੰਦਾ ਮੇਰਾ ਰੱਖੜੀ ਦਾ ਗਿਫਟ ਕਦੋਂ ਦੇਣਾ ਹੈ?
ਨਹੀਂ, ਤੁਹਾਨੂੰ ਸਮਝ ਆਈ ਯਾਰ।
ਸ਼ਾਮ ਦੇ
ਕੁੜੀਆਂ ਨੂੰ ਲੈਂਦੇ ਨੇ ਪੈਸੇ।
ਉਹ ਪਹਿਲਾਂ ਫਿਰ ਤੁਸੀਂ ਕਿਤੇ ਮੈਨੂੰ ਬਸ ਮੇਰੀ ਇੰਜਲ ਵੀ ਉਂਝ ਹੀ ਦੇਗੀ ਮੈਨੂੰ।
ਉਹ ਤਾਂ ਉਂਝ ਹੀ ਦੇਤਾ ਸੀ।
ਮੰਮਾ ਦੇ ਦੋ।
ਇਹ ਦੇ ਦੇ, ਕੀ ਮੰਗਦਾ ਹੈ ਕੀ ਇਹ ਤੈਨੂੰ?
ਗਿਫਟ ਜਿਹੜਾ ਦਿੱਤਾ ਤੁਸੀਂ ਕੁੜੀਆਂ ਵਾਲਾ ਸਾਹਮਣੇ ਲੈ ਕੇ ਆਏ।
ਇੰਜਲ ਕਿੱਥੋਂ ਲਿਆਉਣਾ ਸੀ?
ਗਾਣਾ ਗਾਈ।
ਮਾਰੇ ਤੋੜ ਕੇ ਛੱਡੀ।
ਅੰਬਰ।
ਕਰਕੇ।
ਹਾਲ ਵੇਖ ਲਓ ਅੱਜ ਕੱਲ ਦੇ ਜਵਾਕਾਂ ਦੇ, ਇਹਨਾਂ ਦੇ ਨਹੀਂ ਕੋਈ ਮੂੰਹ ਸਿੱਧੇ ਕਰ ਸਕਦਾ। ਉਹ ਜਿਹੜਾ ਗਗਨ ਨੇ ਮਲਾਪ ਨੂੰ ਗਿਫਟ ਦਿੱਤਾ, ਉਹਦਾ ਕਲਰ ਪਿੰਕ ਆ ਗਿਆ, ਉਹਦਾ ਮਲਾਪ ਨੇ ਗਾਹ ਪਾਇਆ ਪਿਆ। ਆ ਅੰਬਰ ਦਾ ਗਿਫਟ ਏ।
ਓਏ ਮੰਮਾ।
ਓ ਬਾਈ।
ਚੱਲ ਨਾਲ ਉਹ ਦੇ ਨਾਲ।
ਉਹ ਤਾਂ ਥਾਲੀ 'ਚ ਪਾ ਕੇ ਰੱਖੋ ਪਤੀਸਾ ਪਤੂਸਾ।
ਟੀਨਾ ਨੇ ਹੁਣ ਮਲਾਪ ਨੂੰ ਗਿਫਟ ਦੇ ਦਿੱਤਾ ਹੈ।
ਸਾਰਾ ਕੰਮ ਅੰਬਰ ਨੇ ਦਿੱਤਾ ਨਾ ਤੈਨੂੰ।
ਗਿਫਟ।
ਅੰਬਰ ਤੂੰ ਫੜ ਉਹਦੇ ਵਾਲਾ।
ਨੰਦ ਪੁੱਤਰ, ਉਹਨੂੰ ਉਹਦਾ ਵੀ ਹੱਥ ਲਵਾਓ ਵਿੱਚ।
ਚੱਲ ਨੰਦ, ਤੂੰ ਵੀ ਫੜ ਲੈ ਪੁੱਤਰ, ਇਹਨੂੰ ਵੀ ਫੜ।
ਯਾਰ
ਇੱਕ ਤੇਰੀ ਤੇ ਕੁਦੇ ਦੀ ਖੁਸ਼ੀ।
ਉਹ ਮੈਂ ਨਹੀਂ ਬਣਵਾਣੀ, ਉਹ ਮੈਂ ਨਹੀਂ ਬਣਵਾਣੀ।
ਹਾਲ ਵੇਖ ਲਓ ਮਲਾਪ ਦੇ, ਲੜ ਲੜ ਕੇ ਰੱਖੜੀ ਬਣਵਾਉਂਦਾ ਪਿਆ ਹੈ। ਮੈਂ ਇੱਥੋਂ ਨਹੀਂ ਬਣਵਾਣੀ, ਉੱਥੋਂ ਨਹੀਂ ਬਣਵਾਣੀ, ਬਸ ਆਹੀ ਕਰੀ ਜਾਂਦਾ।
ਪੰਜ ਸੌ ਰੁਪਈਆ ਯਾਰ।
ਦਾਦੀ ਤੋਂ ਰੱਖੜੀ ਬਣਵਾਈ ਦੀ ਹੈ, ਬਣਵਾਈ ਦੀ।
ਦਾਦੀ ਕੋਲੋਂ ਵੀ ਬਣਾ ਲਈ ਜੀ।
ਲੱਗਿਆ ਦੇ।
ਉਹਦੇ ਕੰਜਰ ਕੰਜਰ ਕੁੰਦਾ।
ਉਧਰ ਪਿੱਛੇ ਆਨੰਦ ਲੜ ਪਿਆ ਮੰਮੀ ਨਾਲ, ਘਬਰਾ ਗਿਆ।
ਰੱਖੜੀ ਖੋ ਕੇ ਲੈ ਗਿਆ।
ਮਾਮੀ ਜੀ, ਮਾਮੀ ਜੀ।
ਹਾਂਜੀ, ਆਈ ਇੱਕ ਮਿੰਟ ਖੜ।
ਲਿਆ ਬੰਨ ਦੀਏ।
ਹੁਣ ਗਗਨ ਮਲਾਪ ਨੂੰ ਗਿਫਟ ਦਿੰਦੀ ਪਈ ਏ ਤੇ ਮਲਾਪ ਨੇ ਫੇਰ ਪਵਾੜਾ ਪਾ ਲੈਣਾ, ਵੇਖਿਓ ਕੀ ਕਰਦਾ।
ਨੂੰ ਕੀ ਹੁਣ ਇਹ ਮੇਰੀ ਆ।
ਤੇਰੇ ਵੱਜ ਗਈ।
ਹਾਂ, ਮੈਂ ਅੰਬਰ ਦੇ ਬੰਨੀਆਂ ਨੇ। ਆਹੋ, ਬਸ ਮੈਂ ਤੇ ਅੰਬਰ ਇੱਕ ਹੀ ਗੱਲ ਆ।
ਕੋਈ ਗੱਲ ਏ।
ਖਿੱਚ ਰਹੇ ਫੋਟੋ ਹਾਈ ਤੇ।
ਵੀਡੀਓ ਇੰਨਾ ਦੱਸ।
ਇਹ ਇੰਨਾ ਨਹੀਂ ਹੈਗਾ, ਇਹ ਥੋੜਾ ਹੀ ਹੈ।
ਇਹਦਾ ਬੜਾ ਥੋੜਾ ਹੈ।
ਤੇਰੀ ਖੋਲਾਂ ਮੈਂ ਜਲਦੀ ਤੋਂ ਖੋਲ।
ਜਿਹੜਾ ਕੱਦਾ ਬੈਠਾ ਬਣਾਉਂਦਾ ਮਾਰਾ।
ਆ ਬਸ ਤੇਰੀ ਵਾਰੀ ਆ ਗਈ, ਤੂੰ ਛੋਟਾ ਵੀ ਹੈ ਨਾ, ਤੇਰੀ ਵਾਰੀ ਆ ਗਈ।
ਇਹ ਹਲੇ ਰਹਿੰਦਾ ਹੈ ਆਨੰਦ। ਹੁਣ ਮਲਾਪ ਬਣਾਉਣ ਲੱਗਾ ਐਂਜਲ ਤੋਂ। ਇੱਕ ਤੇ ਉਹੋ ਜਿਹਾ ਮਲਾਪ ਏ, ਉਹ ਨਹੀਂ ਸੁਰਾਂ ਦਾ ਸਿੱਧਾ ਹੈਗਾ, ਦੂਜਾ ਐਂਜਲ ਤੋਂ ਨਹੀਂ ਬੰਨੀ ਜਾਂਦੀ ਚੰਗੀ ਤਰ੍ਹਾਂ। ਬਸ ਇਹਨਾਂ ਨੇ ਲੜੀ ਜਾਣਾ ਇਹਦੇ ਵਿੱਚ ਵੀ, ਕਿਉਂਕਿ ਐਂਜਲ ਨੂੰ ਫੁੱਲ ਜਿਹਾ ਨਹੀਂ ਬਣਾਉਣਾ ਹੁੰਦਾ ਹੁੰਦਾ ਤੇ ਉਹ ਬਸ ਇੱਥੇ ਹੀ ਐਂ ਇਹਨੇ ਟਾਈਮ ਪਾਸ ਜਿਹਾ ਕਰੀ ਜਾਣਾ, ਇਹਨਾਂ ਨੂੰ ਲੜੀ ਜਾਣਗੇ।
ਇਹ ਕੀ ਹੈ?
ਫੁੱਲ ਬਣਾਉਣਾ ਨਹੀਂ ਆਉਂਦਾ ਯਾਰ ਇਹਨੂੰ ਬਾਬਾ।
ਹੁਣ ਵਾਰੀ ਆ ਗਈ ਸਾਡੇ ਨਿੱਕੇ ਜੇ ਨੰਦ ਕਾਕੇ ਦੀ। ਨੰਦ ਕਾਕਾ ਪਿੱਛੇ ਰਹਿ ਗਿਆ, ਦੀਦੀ ਕੋਲੋਂ ਰੱਖੜੀ ਬਣਾਉਣ ਲੱਗਿਆ। ਭੂਈਆਂ ਨੇ ਤੇ ਬੰਨ ਲਈ, ਹੁਣ ਦੀਦੀ ਬੰਨਣ ਲੱਗੀ ਏ ਤੇ ਇਹ ਵੀ ਬੜਾ ਸ਼ਰਾਰਤੀ ਏ।
ਹਾਲ ਵੇਖੋ ਅੱਜ ਕੱਲ੍ਹ ਦੇ ਜਵਾਕਾਂ ਦੇ, ਵੇਖ ਲਓ, ਸਬਰ ਨਾਮ ਦੀ ਤਾਂ ਕੋਈ ਚੀਜ਼ ਹੀ ਨਹੀਂ ਹੈ। ਪਾੜ ਪੂੜ ਕੇ ਰੈਪ ਜਿਹੜੇ ਗਗਨ ਨੇ ਗਿਫਟ ਦਿੱਤੇ ਨੇ, ਹੁਣ ਵੇਖਿਓ ਕੀ ਹਾਲ ਕਰਦੇ।
ਦੂਜਾ ਵੀ ਗੁਲਾਬੀ ਰੰਗ ਦਾ ਕਿ ਨੀਲੇ ਦਾ?
ਦੋ ਦਾ ਨੀਲਾ ਹੈ।
ਉੱਧਰ ਇੱਕ ਫਿਰ ਮੈਂ ਤਾਂ ਨੀਲੇ ਰੰਗ ਦੇ ਕਿਹਾ ਸੀ ਉਹਨੂੰ ਵੀ ਦੋ ਪੈਕ
ਖੋਲ ਕੇ ਦੇਖ ਲੈ ਵਿੱਚ ਕੀ ਹੈ।
ਓਏ ਕਰ ਦੇ ਲਿਆਓ।
ਲਿਆ ਖੋਲਾ। ਰੋਂਦਲ ਜੇ ਰੋਂਦੇ ਹੀ ਆਉਂਦੇ ਨੇ।
ਫਿਰ ਕੁੜੀਆਂ ਵਾਲੀ ਕਿ ਲਿਆ ਕੇ ਦਿੱਤੀ ਹੈ?
ਇੱਧਰ ਆ ਮੇਰੇ ਕੋਲ।
ਮੈਂ ਨਹੀਂ
ਆ ਤੁਸੀਂ।